ਤੇਰੇ ਯਾਰ ਨੇ
ਸੋਨੂ ਤੋਂ ਸੋਨੂ ਨੇ ਕਿਹਨੇ?
ਖੱਪੇ ਵਾਲਾ ਲਿਖ ਦੇ, ਕੱਲਾ ਨਾਂ ਨਾ ਲਿਖ।
ਕੀ ਹਾਲ ਆ ਬਾਈ?
ਲੱਭੂ। ਨਾ ਕੀ ਹੈ ਤੇਰਾ? ਬੱਬੂ। ਲੱਭੂ।
ਲਵਪ੍ਰੀਤ।
ਲਵਪ੍ਰੀਤ।
ਲਵਪ੍ਰੀਤ ਲਿਖ।
ਤੇ ਕਿਹੜੇ ਜਾਨਵਰ ਦਾ ਸੌਦਾ ਹੈ ਬਾਈ?
ਆ ਖੜਾ ਮਗਰ ਬੱਕਰਾ
ਉਹ ਬੱਕਰਾ ਬੱਕਰਾ ਦਾ ਵਿਖਾਓ।
ਬੱਕਰਾ ਤਾਂ ਲਿਆ। ਅੱਛਾ, ਆ ਬੱਕਰਾ ਕਿੰਨੇ ਦਾ ਵੇਚਿਆ? ਪਝੱਤਰ ਸੌ ਦਾ। ਠੀਕ ਆ, ਲੈ ਵੀ ਪਝੱਤਰ ਸੌ ਦਾ ਵੇਚਿਆ ਬਾਈ ਸੋਨੂ ਨੇ ਲਿਆ।
ਸੋਨੂ ਨੇ ਵਿਚਾਲੇ ਖੜ ਜਾ।
ਠੀਕ ਆ, ਆ ਜਾ ਆ ਜਾ। ਹਾਂ ਠੀਕ ਆ ਬਈ, ਖੱਪਿਆਂ ਵਾਲੇ ਵਾਲੇ ਮੁੰਡੇ ਤੋਂ ਲਿਆ ਬਾਈ ਸੋਨੂ ਨੇ ਪਝੱਤਰ ਸੌ ਦਾ। ਲਿਖਾਈ ਕਿਵੇਂ ਕੀਤੀ ਆ ਬਾਈ?
ਆਪੋ ਆਪਣੀ
ਲਿਖਾਈ ਆਪੋ। ਠੀਕ ਆ ਬਾਈ।
ਰੱਸਾ ਪਾ ਵੀ ਝੋਲੀ।
ਹਾਂ, ਰੱਸਾ ਪਾ ਦੇ।
ਰੱਸਾ ਪਾ।
ਹਾਂ।
ਆ ਫੜ ਦੇ ਬਸ ਬਸ ਰਸਤਾ ਫੜ ਲੈ, ਪੈਸੇ ਪਾ ਦਿਓ ਬਈ, ਪੈਸੇ ਲਿਆ ਬਸ ਦਸ ਤਾਂ ਬਸ ਦਸ ਤਾਂ ਲਿਖਾਈ ਕਰਾ ਲੈਣਗੇ ਪੈਂਤੀ ਸੌ।
ਤਿੰਨ ਹਜ਼ਾਰ ਚ।
ਉਹ ਪੈਂਤੀ ਸੌ ਚ ਲਿਖਾਈ।
ਕੋਈ ਤਿੰਨ ਹਜ਼ਾਰ ਕਿੰਨਾ ਪੈਂਦੇ?
ਜਾਂ ਚਾਰ ਚ ਲਿਖਾਈ ਤੂੰ ਕਰਾ ਲਈ। ਹੁਣ ਤਾਂ ਡਿੱਕ ਪਿਆ ਹੋ ਗਿਆ ਸੌਦਾ, ਚਾਰ ਚ ਲਿਖਾਈ ਤੂੰ ਕਰਾਉਣੀ ਤੇ ਭੱਜ।
ਅੜ ਜਾਂਦਾ ਹੁਣ ਮਾੜਾ ਜਿਹਾ ਹੋਰ ਕੰਜਰ ਤੇ ਤੂੰ।
ਲੈ ਵੀ ਦੋਸਤੋ, ਆ ਬੱਕਰੀ ਆ ਪੱਠ ਦਾ ਸੌਦਾ ਕਰਾਤਾ ਤੇ ਬਾਈ ਨੂੰ ਦਵਾਤੀ ਆ। ਬਾਈ ਕਿਹੜਾ ਪਿੰਡ ਸੀ ਬਾਈ ਆਪਣਾ?
ਪਿੰਡ ਮੌੜ ਆ ਜੀ।
ਮੌੜ। ਠੀਕ ਆ। ਕਿੰਨੇ ਚ ਹੋ ਗਿਆ ਸੌਦਾ ਬਾਈ ਹੁਣ?
ਚਾਰ ਚੀਜ਼ ਚਾਰ ਲਿਖਾਈ ਹੋਣੀ।
ਠੀਕ ਆ ਬਾਈ, ਹੋਰ ਵੀ ਜਾਨਵਰ ਰੱਖਿਆ ਕਰੇ ਕਿ ਨਹੀਂ?
ਨਹੀਂ ਜੀ, ਕੋਈ ਨਹੀਂ।
ਠੀਕ ਆ, ਪਹਿਲੀ ਵਾਰ ਆ। ਠੀਕ ਆ। ਲੈ ਵੀ ਦੋਸਤੋ, ਬਾਈਆਂ ਨੇ ਪਹਿਲੀ ਵਾਰ ਰੱਖੇ ਆ। ਤੇ ਇਹ ਕੋਈ ਬੱਚਾ ਬੁੱਚਾ ਬਈ ਘਰੇ ਖੇਡਣ ਵਾਸਤੇ ਜਾਂ? ਠੀਕ ਆ, ਤਾਂ ਹੀ ਬਾਈ ਘੋਨੇ ਹੀ ਭਾਲਦੇ ਸੀ, ਕਹਿੰਦੇ ਵੀ ਯਾਰ ਬੱਚੇ ਦੇ ਕਈ ਵਾਰੀ ਸਿੰਗ ਸੁੰਗ ਮਾਰ ਜਾਂਦੀਆਂ। ਠੀਕ ਆ ਬਾਈ।
ਬੱਕਰਾ ਵੀ ਨਹੀਂ ਆਉਂਦਾ ਇੰਨੇ ਦਾ।
ਹਾਂ,
ਪਾਠਾ ਫੇਰ ਵੀ ਹੋਰ ਮਹੀਨੇ ਨੂੰ।
ਠੀਕ ਆ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria01। ਦੋਸਤੋ, ਆਹ ਪੱਠ ਦਾ ਸੌਦਾ ਹੈ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਪਹਿਲਾਂ ਤਾਂ ਪਿੰਡ ਦੱਸ ਦਿਓ, ਕਿਹੜਾ ਪਿੰਡ ਸੀ ਬਾਈ ਆਪਣਾ?
ਪਿੰਡ ਕਰਾਈ ਵਾਲਾ ਵੀਰੇ।
ਕਰਾਈ ਵਾਲਾ। ਕੀ ਮੁੱਲ ਕੀਤਾ ਸੀ ਬਾਈ ਪੱਠ ਦਾ?
ਸਤਾਰਾਂ ਹਜ਼ਾਰ ਰੁਪਏ ਮੁੱਲ।
ਠੀਕ ਆ। ਕੀ ਲਾਇਆ ਸੀ ਜੋਬਨ ਬਾਈ?
ਤੇਰਾਂ ਹਜ਼ਾਰ ਲਾਇਆ ਸੀ ਬਾਈ।
ਤੇ ਹੁਣ ਕਿੰਨੇ ਚ ਹੋ ਗਿਆ?
ਪੰਦਰਾਂ ਚ ਹੋ ਗਿਆ ਬਾਈ।
ਪੰਦਰਾਂ ਚ। ਲਿਖਾਈ ਲਿਖਾਈ ਆਪੋ ਆਪਣੀ। ਲੈ ਵੀ ਦੋਸਤੋ, ਜੋਬਨ ਨੂੰ ਦਵਾਤੀ ਆ ਪੱਠ ਪੰਦਰਾਂ ਹਜ਼ਾਰ ਚ, ਲਿਖਾਈ ਆਪੋ ਆਪਣੀ ਆ। ਬਾਈ ਆਇਆ ਸੀ ਕਰਾਈ ਵਾਲੇ ਤੋਂ।
ਪੱਠ ਬਹੁਤ ਸ਼ਕੀਨ ਆ।
ਹਾਂ, ਪੈਸੇ ਗਿਣਾ ਦੇ ਬਾਈ। ਠੀਕ ਆ ਬਾਈ।
ਜੇ ਕੋਈ ਕਮੀਆਂ ਦਾ ਕਹੋ, ਬ- ਪੱਠਾਂ ਬਹੁਤ ਚੰਗੀਆਂ ਮਗਰ।
ਪੱਠਾਂ ਕਰਕੇ ਲਈ।
ਬੱਕਰੀ ਵੀ ਕਿਹੜਾ
ਚੱਲ ਲਿਖਾਈ ਉਹ ਕਰਾ ਦੇਣਗੇ, ਲਿਖਾਈ ਕਰਾ ਦੇਣਗੇ, ਸਾਢੇ ਤੇਰਾਂ ਹਜ਼ਾਰ ਦੀ ਹੋ ਗਈ। ਦਿਓ ਪੈਸੇ ਬਈ, ਸਾਢੇ ਤਿੰਨ।
ਬਾਈ ਮੇਰੀ ਗੱਲ, ਚਾਰ ਦੰਦ ਦਾ ਪਾਠਾ ਚਾਰ ਚਾਰ ਦੰਦ ਤਾਂ ਪਾਠਾ, ਦੂਜੇ ਦਾ ਸੂਏ ਆ ਯਾਰ ਬਾਈ।
ਗੱਲ ਤਾਂ ਸੁਣ ਲਾ, ਸਹੀ ਹੈ।
ਇਹ ਕਿਹੜਾ ਮਤਲਬ ਬੁੱਢੀ ਹੋਈ ਕੋਈ ਬੱਕਰੀ। ਵੇਖ ਲਾ ਤੂੰ ਆਪ ਚੈੱਕ ਕਰ ਲਾ।
ਬਈ ਲੱਤ ਵੀ ਵੇਖ ਲੈ ਯਾਰ, ਕਲੀ ਆ।
ਉਹ ਨਹੀਂ ਬਾਈ, ਉਹ ਤਾਂ ਹੈਗਾ ਸੱਟ ਵੱਜੀ, ਮੰਨ ਲਓ ਸਹੀ ਆ, ਸਹੀ ਆਪਣੇ ਕੋਲ ਸੂਈ ਆ, ਕੋਈ ਬਹਿੰਦੀ ਨਹੀਂ। ਤੋਰ ਕੇ ਵੇਖ ਲਾ।
ਹੋ ਜਾ ਭਰੀ ਇਹਨੂੰ ਕਹਿ ਨਹੀਂ ਉਹ ਬੱਕਰੀ ਦਿੰਦਾ ਸਾਡੇ ਪਿੰਡ।
ਆ
ਹੁਣ ਐਵੇਂ ਮਾਰੀ ਜਾਂਦਾ। ਸਹੀ ਆ ਬਈ ਚੌਦਾਂ ਹਜ਼ਾਰ।
ਬਾਈ ਮੈਂ ਮੇਰੀ ਗੱਲ ਸੁਣ, ਮੈਂ ਉਹੋ ਜੀ ਗੱਲ ਨਹੀਂ ਕੀਤੀ। ਪੰਜ ਸੌ ਨਹੀਂ ਘਟਾ, ਪੰਜ ਸੌ ਨਹੀਂ ਘਟਾ, ਪੰਦਰਾਂ ਦੀ ਕਹਿ ਦੀ ਬਈ, ਪੰਦਰਾਂ ਰੱਸਾ ਫੜ ਲਓ ਫੜਨਾ।
ਗਲਤ ਨਹੀਂ ਕਰਿਆ, ਜਿਹੜਾ ਕੋਈ ਹੈਗਾ ਮਾੜਾ ਮੋਟਾ ਆਪਾਂ ਨੂੰ ਸਾਰੇ ਬੰਦੇ ਨੂੰ ਦਿਸੀ ਜਾਂਦਾ ਕਿ ਨਹੀਂ ਬਈ? ਬਾਅਦ ਚ ਹੈਗਾ ਜਿਹੜਾ ਮਾੜਾ ਮੋਟਾ ਦਿਸੀ ਜਾਂਦਾ ਕਿ ਨਹੀਂ ਵੀ ਜੱਟ?
ਪੰਦਰਾਂ ਬਾਈ ਹੈਗਾ, ਮੰਨਦਾ ਹੈਗਾ ਬਾਈ, ਬੱਕਰੀ ਇਹ ਨਹੀਂ ਵੀ ਗਰੰਟੀ ਆਪਣੇ ਕੋਲੇ ਘਰੇ ਸੂਈ ਆ, ਜ਼ਿਮੀਂਦਾਰ ਬੰਦੇ, ਉਹੋ ਜੀ ਗੱਲ ਨੀ, ਘਰੇ ਸੂਈ, ਘਰੇ ਸੂਈ ਆ ਬਾਈ, ਕੋਈ ਚੱਕਰ ਨਹੀਂ ਬੱਕਰੀ।
ਚੌਦਾਂ ਹਜ਼ਾਰ ਦੀ ਵੇਚੀ ਜਾਂਦਾ, ਸਹੀ ਕਿ ਗਲਤ? ਇਹ ਪੰਦਰਾਂ ਦਾ ਮੈਂ ਚੌਦਾਂ ਦੀ, ਉਹ ਬਾਰਾਂ ਹਜ਼ਾਰ ਹੈਗਾ ਸੀ ਬੰਦੇ ਦਾ। ਤੇ ਦੇ ਕੇ ਪਰੇ ਕਰ, ਸਹੀ ਆ ਬਸ ਹੋਰ ਨਹੀਂ। ਲਿਓ ਦਿਓ ਪੈਸੇ ਬਾਈ ਯਾਰ, ਲਿਆਓ। ਆ ਸਹੀ ਗੱਲ।
ਉਹ ਨਹੀਂ ਨਹੀਂ ਯਾਰ, ਇਹਦਾ ਲੇਵੇ ਕਰਕੇ ਕਰਨੀ
ਉਹ ਗਲਤ ਹੋਈ ਹੈ ਨਾ, ਗਲਤ ਹੋਈ ਹੈ ਨਾ, ਮੰਨ ਗਿਆ ਤੂੰ ਗੱਲ।
ਗੋਰੇ
ਉਹ ਦੇ ਦੇ।
ਦੇ ਦੇ, ਐਵੇਂ ਮਾਰੀ ਜਾਂਦਾ ਦੱਸ।
ਤਾਜੀ ਸੂਈ ਆ ਬੱਕਰੀ ਯਾਰ।
ਦੇ ਕੇ ਪਰੇ ਕਰ ਲਿਆ, ਦਿਓ ਪੈਸੇ ਯਾਰ।
ਉਹ ਨਹੀਂ ਯਾਰ, ਨਹੀਂ ਹੋਣੀ। ਤੈਨੂੰ ਮੈਂ ਅਠਾਰਾਂ ਸਿੱਧਾ ਹੀ ਪੰਦਰਾਂ ਦੀ ਕਹਿਤਾ ਯਾਰ।
ਉਹ ਗੋਰੇ ਹੁੰਦੀ ਨਹੀਂ, ਉਹ ਬਾਰਾਂ ਆਂਦੇ ਆ।
ਤੇਰੇ ਪੱਠਾਂ ਦੇ ਉਹ ਬੱਚਿਆਂ ਦਾ ਮੁੱਲ ਲੱਗੀ ਜਾਂਦਾ ਨਾਲ ਫੁੱਲ।
ਯਾਰ ਐ ਨਾ ਦੋ ਪੱਠਾਂ ਮਗਰ ਜੇ ਬੱਕਰੇ ਬੁੱਕਰੇ ਹੁੰਦੇ ਬੰਦਾ ਤਾਂ ਵੀ ਕਹਿ ਦਿੰਦਾ।
ਕਿੰਨੇ ਲਾਉਂਦੇ ਆ ਉਹ?
ਹਜ਼ਾਰ ਦੀ ਸੱਟ ਤੇ ਖੜੀ ਆ ਜੀ।
ਪੰਦਰਾਂ ਕਹਿਤਾ, ਅਠਾਰਾਂ ਮੰਗ ਕੇ ਯਾਰ।
ਆ ਬੱਚੇ ਆ ਮਗਰ,
ਹਾਂ, ਆਹ ਬੱਚੇ ਵੇਖ ਕਿੰਨੇ ਚੰਗੇ ਮਗਰ ਯਾਰ।
ਬੱਚਿਆਂ ਦੇ ਪੈਸੇ ਦੇਈ ਜਾਂਦੇ ਆ ਬਾਈ ਉਹ ਤੈਨੂੰ
ਤਾਜੀ ਸੂਈ ਆ ਬੱਕਰੀ, ਕਿਹੜਾ ਆ ਗਈ।
ਤੈਨੂੰ ਇੰਨੀ ਗੱਲ ਦੱਸਤੀ ਆ।
ਚਾਰ ਦੰਦ ਬੱਕਰੀ ਸਾਰੀ ਅਜੇ ਯਾਰ।
ਹੂੰ ਉਹ ਬਚ ਜਾਣਾ ਥੋੜੀ, ਜੇ ਨਾ ਹੁੰਦੀ ਤਾਂ ਫਿਰ ਗੋਰੇ ਤੈਨੂੰ ਪਤਾ ਹੀ ਆ।
ਉਹ ਤਾਂ ਹੈਗਾ ਹੀ ਉਹਦਾ ਸਾਹਮਣੇ ਆਪਾਂ ਗੋਲਾ ਹੀ ਨਹੀਂਗਾ।
ਹਾਂ ਹਾਂ
ਅਠਾਰਾਂ ਮੰਗਿਆ ਯਾਰ, ਜੇ ਵੱਜ ਹੈਗਾ ਤਾਂ ਹੀ ਮੰਗਿਆ, ਨਹੀਂ
ਹਾਂ
ਹਾਂ, ਉਹ ਯਾਰ ਅਠਾਰਾਂ ਮੰਗ ਕੇ ਪੰਦਰਾਂ ਹੀ ਕਹਿਤਾ, ਮੈਂ ਕਿਹਾ ਪੰਦਰਾਂ ਦੀ ਹਾਂ ਨਾ ਹੀ ਆ ਬਸ।
ਤੀਹ ਹਜ਼ਾਰ ਨਾ ਮੰਗਦਾ।
ਪੰਦਰਾਂ ਤਾਂ ਜਾਇਜ਼ ਹੀ ਆ ਫਿਰ।
ਪੰਦਰਾਂ ਦੀ ਫਿਰ
ਗਲਤ ਨਹੀਂ, ਚੌਦਾਂ ਚ ਲਿਖਾਈ ਕਰਾਉਂਦੇ ਬੰਦੇ ਉਹ।
ਉਹ ਨਹੀਂ ਲਿਖਾਈ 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 ਪਿੱਛੇ ਥੋੜਾ ਸੌ ਰੁਪਏ ਪਿੱਛੇ ਥੋੜਾ ਆਪਾਂ ਓ ਨਹੀਂ, ਸੌ ਰੁਪਏ ਪਿੱਛੇ ਥੋੜਾ ਬਾਬਾ ਐ ਕਰਾਂਗੇ।
ਵੇਖ ਲੈ ਕੋਈ ਬੰਦਾ ਪੰਦਰਾਂ ਚ ਲਿਖਾ ਦੂਗਾ ਗੋਰਾ, ਲਿਖਾ ਦੂ। ਕੋਈ ਬੰਦਾ ਕਹਦੇ ਬੱਕਰੀ ਦੇ ਪੈਸੇ ਗਲਤ ਲੱਗੇ। ਗੋਰੇ ਪੰਦਰਾਂ ਨਹੀਂ, ਫਿਰ ਤੇਰੀ ਮਰਜ਼ੀ ਹੈ ਤਾਂ ਨਹੀਂ ਦਿੰਦੇ ਬਾਈ।
ਪੰਦਰਾਂ ਜੇ ਲਿਖਾਈ ਮੈਂ ਕਰਾ ਦੂੰਗਾ ਜਾ ਯਾਰ।
ਨਹੀਂ ਦਿੰਦੇ, ਲੈਂਦੇ ਉਹ ਤੇਰਾਂ ਦੀ ਲੈਂਦੇ ਸੀ ਉਹ
ਪੰਜ ਸੌ
ਓਏ ਪੰਜ ਸੌ ਪਾ ਦੇ ਯਾਰ।
ਬਾਈ।
ਪੰਦਰਾਂ
ਨਹੀਂ ਲੈਂਦੇ ਅਗਲਿਆਂ ਨੇ ਬਾਰਾਂ ਹਜ਼ਾਰ ਦੀ ਬੱਕਰੀ ਸਾਨੂੰ ਚੌਦਾਂ ਹੀ ਦਵਾਈ ਇਹਨਾਂ ਦਾ।
ਨਹੀਂ ਨਹੀਂ, ਫਿਰ ਫਿਰ ਕੋਈ ਨਹੀਂ ਫਿਰ।
ਫੇਰ ਆਪਾਂ ਕੋਈ ਗਲਤ ਥੋੜੋ ਕਰੇ ਇਹਦੇ ਤੇ।
ਯਾਰ ਪੰਦਰਾਂ ਚ ਲਿਖਾਈ ਮੈਂ ਕਰਾ ਦੂੰਗਾ, ਲਿਖਾਈ ਦਾ ਨਹੀਂ ਕੋਈ ਚੱਕਰ।
ਦੇਣੀਆਂ ਬਹੁਤ ਦੇਣੀਆਂ ਵੀ ਇਹਨੇ ਤਾਂ ਲਈ ਉਦੋਂ ਸਾਢੇ ਪੰਜ, ਹੁਣ ਤਾਂ ਉਹ ਚੀਜ਼ ਤੇ
ਹਾਂ ਨਹੀਂ ਪਤਾ ਬਸ
ਯਾਰ ਉਹ ਮੈਂ ਇੱਕ ਮਿੰਟ, ਆਪਾਂ ਕੋਈ ਗਲਤ ਨਹੀਂ ਕਰਿਆ, ਆਪਾਂ ਸਹੀ ਕਰਿਆ।
ਸਾਢੇ ਚੌਦਾਂ ਦੀ ਲਿਖਾਈ ਹੈ ਕਰਾ।
ਚੱਲ ਬਸ ਦੱਸ।
ਨਹੀਂ ਲਿਖਾਈ ਵੀਰੇ ਨਹੀਂ, ਲਿਖਾਈ ਤੁਸੀਂ ਕਰਾ ਦਿਓ।
ਸਾਢੇ ਚੌਦਾਂ ਲਿਖਾਈ ਆਪੋ ਆਪਣੀ ਬਾਈ ਯਾਰ।
ਸਾਡੇ ਚ ਮੈਂ ਪੰਦਰਾਂ ਦੀ ਕਿਹਾ, ਲਿਖਾਈ ਤੁਸੀਂ ਕਰਾ ਦਿਓ ਯਾਰ।
ਬਾਈ ਇਹ ਫੜ ਲੈ, ਕੋਈ ਨਹੀਂ ਆ ਲੈ ਨਿੱਕੇ।
ਕੀ ਯਾਰ ਸੌ ਦੋ ਸੌ ਦੀ ਗੱਲ ਆ ਯਾਰ।
ਸਾਢੇ ਚੌਦਾਂ ਲਿਖਾਈ ਕਰਾ ਦਿਓ, ਜਾ ਲੈ।
ਕਰਦਾ ਕਾਇਮ ਮਾੜਾ ਕੇ ਯਾਰ।
ਪੂਰੇ ਕਰ ਹੁਣ ਕਰਾ ਲਾਂਗੇ। ਆਲੇ ਸਾਢੇ ਚੌਦਾਂ ਚ ਲਿਖਾਈ ਆਪੋ ਆਪਣੀ ਰਫਾ ਦੇਣੀ ਦੇ ਦੇਣੀ ਨਾ ਲੈ ਦਿਓ ਪੈਸੇ,
ਚੱਲ ਠੀਕ ਆ ਯਾਰ, ਲੈ ਯਾਰ ਜਾ ਲੈ ਜਾਓ।
ਲੈ ਵੀ ਸਾਢੇ ਚੌਦਾਂ ਚ ਲਿਖਾਈ ਆਪੋ ਆਪਣੀ ਕਰਾਤੀ ਆ ਦੋਸਤੋ।
ਮਹਾਰਾਜ ਵਾਧਾ ਕਰੇ ਮਹਾਰਾਜ।
ਆ ਬੱਕਰੀ ਆ,
ਦਿਓ ਗੂਗਲ ਪੇ ਕਰ ਦਿਓ ਪੈਸੇ।
ਆ ਕੋਈ ਨਹੀਂ,
ਮਗਰ ਦੋ ਪੱਠਾਂ ਬੱਕਰੀ ਦੇ ਦੋਸਤੋ।
ਇੱਕ ਜੇ ਬੱਕਰੇ ਵਾਲੇ ਬੰਦੇ ਖੜੇ ਸੀਗੇ, ਕਿੱਧਰ ਗਏ?
ਲੈ ਮੌੜਾਂ ਵਾਲਿਆਂ ਨੂੰ ਦਵਾਤੀ।
ਹਾਂ, ਮੌੜਾਂ ਵਾਲਿਆਂ ਨੂੰ ਦਵਾ।
ਹਾਂ ਠੀਕ ਆ ਬਾਈ, ਠੀਕ ਆ, ਬਹੁਤ ਵਧੀਆ, ਚੰਗੀ ਗੱਲ ਆ।
ਆਪਾਂ ਹੀ ਲੈ ਕੇ ਜਾਣੀਆਂ ਜੀ।
ਠੀਕ ਆ, ਨਹੀਂ ਬਹੁਤ ਵਧੀਆ ਬਾਈ ਯਾਰ। ਮਗਰ ਪੱਠਾਂ ਹੀ ਆ ਦੋ।
ਹਾਂਜੀ ਹਾਂਜੀ।
ਠੀਕ ਆ, ਲੈ ਵੀ ਸਕੈਨਰ ਤੇ ਕਰਦਾ ਬਾਈ।
ਕੀ ਨਾਂ ਸੀ ਆਪਣਾ ਬਾਈ ਲੈਣ ਵਾਲੇ ਦਾ?
ਮਾੜੀ ਵਾਧਾ ਵਾਧਾ ਕਰੇ ਮਹਾਰਾਜ।
ਗੱਗੀ ਮੋੜ ਲਿਖ ਦੋ ਬਾਈ। ਗੋਰੇ ਤੋਂ ਲਈ ਆ ਬਾਈ, ਵਧਾਈਆਂ ਵਾਲੇ ਤੋਂ ਇਹ ਬੱਕਰੀ। ਮਗਰ ਦੋ ਪੱਠਾਂ, ਸਾਢੇ ਚੌਦਾਂ ਹਜ਼ਾਰ ਚ ਲਿਖਾਈ ਆਪੋ ਆਪਣੀ। ਇੱਕ ਉਹ ਚਿੱਟੀ ਪੱਠ ਫਿਰਦੀ ਆ। ਓ ਆ ਗਿਆ। ਕਿਵੇਂ ਕਰਵਾ ਦੀਆਂ ਪੱਠਾਂ ਦਾ ਸੌਦਾ ਬਾਈ?
ਹੈ ਕਿਵੇਂ ਕਰਵਾਇਆ ਸੌਦਾ ਇਹ ਬਾਈ?
ਪੰਜ ਨਾਗ ਆਈ, ਪੰਜ ਪੱਠਾ।
ਪੰਜ ਪੱਠਾਂ। ਕਿੰਨੇ ਚ ਹੋਇਆ ਸੌਦਾ?
ਪੈਂਤੀ ਹਜ਼ਾਰ ਦਾ ਹੋਇਆ।
ਕੀ ਮੰਗਦਾ ਸੀ?
ਇਹ ਮੰਗਦਾ ਚਾਲੀ ਹਜ਼ਾਰ।
ਚਾਲੀ ਹਜ਼ਾਰ, ਪੈਂਤੀ ਚ ਹੋ ਗਿਆ, ਪੰਜ ਨਾਗ ਆ। ਠੀਕ ਆ। ਲੈ ਵੀ ਗੋਰੇ ਨੂੰ ਦਵਾ ਦੂੰਗਾ ਬਾਬੇ ਦਲਜੀਤ ਤੋਂ। ਪੱਠਾਂ ਤੁਹਾਨੂੰ ਵਿਖਾ ਦਿੰਨੇ ਆ। ਆ ਉਹ ਗੋਰੇ ਨੇ ਲਿਖ ਦੇ ਹਾਂ, ਆ ਪੱਠਾਂ ਬਾਈ ਪੰਜ।
ਗੋਰਾ।
ਇੱਕ ਆ ਬੱਕਰੀ ਤੇ ਉਹ ਬੱਕਰੀ ਛੱਡ ਕੇ ਆ ਚਾਰ ਆ ਹੋਊਗਾ, ਇੱਕ ਆ ਹੋ ਗਈ। ਹਾਂ, ਚਾਰ ਆ ਪੰਜ, ਪੈਂਤੀ ਹਜ਼ਾਰ ਚ ਹੋ ਗਈਆਂ। ਲਿਖਾਈ ਆਪੋ ਆਪਣੀ।
ਵੇਚ ਕੇ ਕਿਹਨੇ? ਠੀਕ ਆ, ਉਹਨਾਂ ਨੇ ਲੈਣੀ ਆ। ਮੰਨ ਜਾ ਗੱਲ, ਮੰਨ ਜਾ ਗੱਲ।
ਉਹ ਨਹੀਂ
ਜਮਾ ਸਹੀ ਆ।
ਉਹ ਪੱਲਿਓਂ ਪੈਂਦੇ ਭਰਾਵਾ।
ਓਏ ਲਿਖਾਈ ਕਰਾ ਲੈਣਗੇ।
ਲਾਸਟ ਹੀ ਆ ਉਹਦੇ ਬਾਈ ਯਾਰ, ਚਾਰ ਹਜ਼ਾਰ ਚ ਲਿਖਾਈ ਕਰਾ ਦੇ।
ਉਹ
ਜਮਾ ਸਹੀ ਪੈਸੇ। ਨਹੀਂ ਨਹੀਂ
ਦੇ ਦੇ ਸਹੀ ਯਾਰ, ਲਿਖਾਈ ਬਾਈ ਕਰਾ ਦੇ। ਮੈਂ ਰੇਟ ਨਹੀਂ ਕੀਤੀ ਤੁਹਾਡੇ ਭਰਾ ਵੱਡੇ ਬਾਈ, ਮੈਂ ਗੱਲ ਹੀ ਨਹੀਂ ਕੀਤੀ ਯਾਰ।
ਲਿਆ ਓਏ।
ਲਿਖ ਦੇ।
ਠੀਕ ਆ। ਨਹੀਂ ਯਾਰ,
ਜਿੰਨੇ ਦੀ ਮਰਜ਼ੀ ਵੇਚ ਲਈ। ਲਿਖਾਈ ਆਪਦੀ ਆਪਦੀ ਕਰ ਲੈ ਫਿਰ, ਬਾਲ ਕਰਦਾ ਜਮਾ ਧਰਮੋ ਧਰਮੀ ਪੈਸੇ ਪੈਸੇ ਬਤਾਏ ਸੌ ਵਾਲਾ ਯਾਰ, ਰੇਟ ਕਿਤੇ ਆ ਬਾਈ ਯਾਰ, ਦੋ ਰੁਪਏ ਦੂ ਤੇ ਕੀ ਆਪਦੀ ਆਪਦੀ ਕਰ ਲਈ।
ਚੱਲ ਕਰਾ ਦੀ ਯਾਰ, ਉਹਨਾਂ ਨੇ ਰੱਖਣੀ।
ਮੈਂ ਤਾਂ ਆਪ ਦੇ ਘਰੇ ਰੱਖਦਾ ਦੱਸ।
ਨਹੀਂ ਨਹੀਂ, ਉਹ ਤਾਂ
ਲੈ ਵੀ ਯੂਪੇ ਮੱਲਣ ਤੋਂ ਕਰਾ ਦਈਏ। ਕਾਲੀ ਪੱਠ ਲਈ ਆ ਬਾਈ।
ਥੱਲੀ ਵਾਲੀ ਆ।
ਕਿਹੜਾ ਪਿੰਡ ਸੀ ਬਾਈ ਆਪਣਾ? ਕਿਹੜਾ ਪਿੰਡ ਸੀ? ਜਾਨੀ ਸਰ। ਬਾਈ ਜਾਨੀ ਸਰ ਤੋਂ ਆਏ ਸੀ। ਆ ਕਾਲੀ ਪੱਠ ਦਾ ਸੌਦਾ ਹੋ ਗਿਆ। ਚਾਰ ਹਜ਼ਾਰ ਚ ਲਿਖਾਈ ਆਪੋ ਆਪਣੀ ਹੋਣਾ।
ਨਹੀਂ, ਹਾਂ, ਆਪਦੀ ਆਪਦੀ।
ਠੀਕ ਹੈ, ਚਾਰ ਹਜ਼ਾਰ ਚ ਲਿਖਾਈ ਆਪੋ ਆਪਣੀ।
ਆਪਦੀ ਕਰ ਲਓ ਯਾਰ।
ਲੈ ਦੇ ਆ ਪੱਠਾ ਯੂਪੇ ਮੱਲਣ ਤੋਂ ਦਵਾ।
ਚਾਹੁੰਦੇ ਸੀ ਕਿ ਅਸੀਂ ਤਾਂ ਆਖਿਆ ਚੱਲ ਪਹਿਲੀ ਵਾਰੀ ਮੰਡੀ।
ਹਾਂ, ਨਹੀਂ ਨਹੀਂ।
ਨਹੀਂ ਨਹੀਂ, ਸਹੀ ਆ ਬਾਈ, ਸਹੀ ਆ। ਜੀ ਆਇਆਂ ਨੂੰ।
ਕਰਾ ਦੋ ਬਾਈ ਪੈਸੇ।
ਪੈਸੇ ਗਿਣਾ ਦੇ, ਕੋਈ ਨਹੀਂ ਬਾਈ।
ਕਈ ਵਾਰੀ ਹੁੰਦਾ ਸਭ ਤੋਂ।
ਕਿੰਨੇ ਕਿੰਨੇ
ਰੱਖਣੀਆਂ ਯਾਰ, ਇਹਦੇ ਕੋਲ ਤਾਂ ਹੋਰ।
ਮੈਨੂੰ ਦੇ ਤੂੰ ਪੈਂਤੀ ਸੌ, ਪੰਜ ਸੌ ਆ ਗਿਆ, ਪੈਂਤੀ ਸੌ ਹੀ ਦੇਣਾ ਪਊ ਚਾਰ ਚੋਂ।
ਹਾਂ ਹਾਂ।
ਦੋ ਦੋ ਨਹੀਂ ਨਹੀਂ, ਉਹ ਨਹੀਂ ਪੈਸੇ ਉਹਦੇ ਚੈੱਕ ਕਰ ਲਈ ਦੋ ਵਾਰੀ। ਪੰਜ ਸੌ, ਪੰਜ ਸੌ, ਪੈਂਤੀ ਸੌ ਇਹਦਾ ਇੱਕ,
ਪੈਂਤੀ ਸੌ
ਵਿੱਚ ਲਿਖਾਈ ਵੀ
ਦੋ।
ਨਹੀਂ, ਲਿਖਾਈ ਆਪਦੀ ਆਪਦੀ ਕਰਤੀ।
ਲਿਖਾਈ ਆਪੋ ਆਪਣੀ ਹੋ ਗਈ ਨਾ।
ਹੁਣ ਚਾਰ ਹਜ਼ਾਰ ਵੀ।
ਧਰਮੋ ਧਰਮੀ ਇਦੂ ਪਹਿਲਾਂ ਗਏ ਪੰਤਾਲੀ ਸੌ ਰੁਪਇਆ ਦਿੰਦੇ ਸੀ।
ਤੈਨੂੰ ਆਖਿਆ ਦੋਵੇਂ ਤੈਨੂੰ।
ਇਹਦਾ ਪੱਟ ਦਾ ਮੈਨੂੰ ਮੈਂ ਮੈਂ ਚੱਲ ਕੋਈ
ਸੌ ਨਾਲ ਤਾਂ ਹੁਣ ਯਾਰ ਬਾਈ ਕੀ ਨਹੀਂ ਹੁੰਦਾਗਾ।
ਮੈਂ ਤੇਰੇ ਨਾਲ ਗੱਲ ਹੀ ਨਹੀਂ ਕੀਤੀ, ਤੇਰੇ ਕਿੱਲੇ ਦੇ ਖਾਣੇ ਆ ਦੇਖ ਲੈ, ਚੱਲ ਭਰਾ। ਇੱਕ, ਦੋ, ਤਿੰਨ, ਚਾਰ।
ਲਿਖਾਈ ਦੇ ਦਿਓ ਬਾਈ। ਓਕੇ ਬਾਈ।
ਤੇਈ ਦੀਆਂ ਲਾ।
ਆਪੇ ਦੇ ਦਿਆਂਗਾ।
ਆ ਲੈ, ਹਾਂ, ਤੇਈ ਚ ਲਿਖਾਈ ਤੂੰ ਦੇ ਦੇ। ਉਹ ਯਾਰ ਜਿਵੇਂ ਗੱਲ ਹੋਈ ਐਵੇਂ ਪਰ ਕੋਈ ਨਹੀਂ ਭਰੂਗਾ।
ਉਹ ਪੈਸੇ ਨਹੀਂ ਭਰਦਾ ਦੱਸ।
ਭਰਾ।
ਨਾ ਨਾ, ਬਾਈ ਦੀਆਂ।
ਬਾ ਠੀਕ ਯਾਰ।
ਨਹੀਂ ਯਾਰ, ਉੱਤਰ ਖੜ ਬਾਬਾ ਮਾਨ।
ਬਾਈ ਦੀਆਂ ਦੇਣੀਆਂ ਬਾਬਾ, ਜਿਹੜੀ ਗੱਲ
ਠੀਕ ਆ ਬਾਈ। ਓਏ ਹੋ ਗਈਆਂ ਬਾਬਾ ਯਾਰ, ਐਂ ਕਦੋਂ ਕਰਦਾ?
ਬਾਈ ਕਰਕੇ
ਪੈਸੇ ਵੱਟਣ ਵਾਲਾ ਕੰਮ ਕਰ।
ਉੱਤਰ ਤਾਂ ਖੜ ਫਿਰ, ਉੱਤਰ ਤਾਂ।
ਉਹਦੇ ਕਿੰਨੀਆਂ ਸੀ? ਮੇਰੀ ਗੱਲ ਸੁਣ, ਉਹਦੇ ਵੱਡੇ ਜਾਨਵਰ ਸੀਗੇ, ਕਿੰਨੇ ਦੇ?
ਤੇ ਹੋਰ ਯਾਰ।
ਇੱਕੀ ਦੇ ਗਿਆ।
ਬਾਈ ਦੀ ਗੱਲ ਹੋ ਗਈ,
ਇੱਕ ਮਿੰਟ, ਉਹਦੇ ਇੰਨੇ ਜਾਨਵਰ।
ਓਏ ਗਲਤ ਨਾ ਕਰੋ ਯਾਰ, ਜਾਂ ਬਾਈ ਜੇ ਲੈਣੀਆਂ ਤਾਂ ਲਓ, ਨਹੀਂ ਤਾਂ ਜਾਣ ਦਿਓ ਯਾਰ। ਹਾਂ, ਗਲਤ ਨਾ ਕਰੋ।
ਜਿਹੜੀ ਗੱਲ ਕਰੀ
ਦੀ ਬਾਈ ਦੇ ਕੇ ਉਹਨਾਂ ਕਹਿੰਦੇ ਬਾਈ ਚ ਕਰ।
ਲੈ ਦੱਸ।
ਓਏ ਇਹਨੇ ਆਵਾਜ਼ ਇਹ ਬਸ਼ਕਾਟਾਂ ਮਾਰੀ ਜਾਂਦਾ, ਐਵੇਂ ਬਸ਼ਕਾਟ ਮਾਰੀ ਜਾਣੇ।
ਨਹੀਂ ਜੇ ਤਾਂ ਇੱਕ ਮਿੰਟ, ਜੇ ਤਾਂ ਜੇ ਤਾਂ ਬਾਈ ਦੀਆਂ ਚੱਲਦੀਆਂ ਠੀਕ ਆ, ਨਹੀਂ ਜੀ ਸਦਕੇ ਜਾ ਸਕਦੇ ਆ ਬਾਬਾ ਜੀ।
ਨਹੀਂ ਫਿਰ ਕੋਈ ਵਾਜਾ ਨਾ ਨਾ ਦਿਆ ਕਰ।
ਗੱਲ ਸੁਣ, ਖੜ ਜਾ। ਕੱਚੀ ਗੱਲ ਥੋੜੀ ਨਾ, ਐਵੇਂ ਕੱਚੀਆਂ ਗੱਲਾਂ ਕਰਦਾ ਯਾਰ ਉਹ।
ਠੋਕੇ ਫੇਰ ਨਾ ਨਾ ਮਾਰਿਆ ਕਰੋ। ਨਹੀਂ ਨਾ ਲੈ।
ਓਏ ਆ ਜਾ ਯਾਰ।
ਉਹ ਲਿਖਾਈ ਮੈਂ ਆਪੇ ਦੇ ਦੋ ਸੌ ਦੋ ਸੌ ਰੁਪਈਏ ਮੈਂ ਆਪੇ ਦੇ ਦਾਂਗਾ।
ਪੰਜ ਚਾਰ ਸੌ ਵਿੱਚ ਕਿਉਂ ਮੋੜਦਾ?
ਕਿਉਂ ਯਾਰ, ਇਹ ਪੰਜ ਚਾਰ ਸੌ ਦੇ ਪਿੱਛੇ ਹਜ਼ਾਰ ਰੁਪਈਆ ਘਾਟਾ ਪਾਇਆ ਯਾਰ।
ਨਹੀਂ ਨਹੀਂ, ਸਹੀ ਆ ਬਾਬਾ, ਤੂੰ ਸਹੀ ਆ। ਨਹੀਂ ਨਹੀਂ ਨਹੀਂ, ਕੋਈ ਨਹੀਂ।
ਕੀ ਆ ਵਾ? ਹਾਂ, ਅਸੀਂ ਕਿਹੜਾ ਕੋਈ ਲੈਣਾ ਵਿੱਚੋਂ।
ਕਿਵੇਂ ਕਰਵਾਤਾ ਯਾਰ ਇਹ ਸੌਦਾ?
ਚਲਾ ਬਾਬਾ ਮਗਰ ਮਗਰ।
ਬਾ ਤੇਈ ਦਾ ਕਰਾਤਾ ਯਾਰ,
ਕਿਹਨੂੰ ਦਵਾਈਆਂ ਇਹ?
ਸਰਪੰਚ ਸਾਹਿਬ ਨੂੰ ਦਵਾਈਆਂ, ਤੇਈ ਹਜ਼ਾਰ ਦਾ ਸੌਦਾ ਲਿਖਾਈ
ਤੇਈ ਦਾ ਕਰਾਤਾ, ਸਰਪੰਚ ਨੂੰ ਦਵਾ ਦੀਆਂ।
ਸਰਪੰਚ ਦਾ ਵੀ ਕੰਮ ਬਰੀਡ ਤੇ ਹੀ ਆ।
ਬਾਬੇ ਨੇ।
ਠੀਕ ਆ, ਬਾਬੇ ਤੋਂ ਦਵਾਤੀਆਂ ਵੀ ਕਾਂਗੇ ਵਾਲੇ ਤੋਂ।
ਦੋਸ਼ਾ ਜਹੇਦਾਰ ਆ ਹੁਣ ਤਾਂ।
ਆ ਦੋ ਬੱਕਰੀਆਂ ਤੀਹ ਹਜ਼ਾਰ ਚ ਲਿਖਾਈ ਬਾਬਾ ਕਰਾਊ।
ਬੁਲਾਵੇ ਨਿਹਾਲ ਹੋ ਜਾਏ ਦਸਮ ਪਿਤਾ ਦੇ ਮਨ ਨੂੰ ਭਾਵੇ।
ਰਿਆ ਕਾਲ। ਲੈ ਵੀ ਦੋਸਤੋ, ਆ ਬੱਕਰੀਆਂ ਦਾ ਹੋਇਆ ਸੌਦਾ ਤੇ ਤੁਸੀਂ ਦੇਖ ਸਕਦੇ ਹੋ।
ਛੇ ਨਾ ਨਾ
ਹਾਂਜੀ ਹਾਂਜੀ।
ਸ਼ਾ
ਓਏ, ਦੋ ਪੱਠੇ ਇੱਕ ਤਿੰਨ ਪੱਠਾ ਨਾ।
ਕਿੰਨੇ ਨਾਗਾ ਬਈ ਇਹ?
ਛੇ ਨਾਲ।
ਠੀਕ ਆ। ਮੈਂ ਬਾਬਾ ਜੀ, ਕਿਹੜਾ ਪਿੰਡ ਸੀ ਆਪਣਾ?
ਵੱਡਾ ਕਾਂਗਾ ਜੀ।
ਵੱਡਾ ਕਾਂਗਾ। ਤੇ ਲੈ ਵੀ ਸਰਪੰਚ ਨੂੰ ਦਵਾਤੀਆਂ ਪਿੰਡ ਵਧਾਈਆਂ ਦੇ ਨੂੰ। ਠੀਕ ਹੈ ਜੀ।